ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ। ਕਿਸਾਨ ਵੀਰਾਂ ਦੇ ਸਵਾਲ ਆਉਂਦੇ ਸੀਗੇ ਕਿ ਉੱਲੀ ਨਾਸ਼ਕ ਦੀ ਸਪਰੇਅ ਬਾਰੇ ਝੋਨੇ ਦੀ ਫਸਲ ਦੇ ਵਿੱਚ ਜਾਂ ਬਾਸਮਤੀ ਦੀ ਫਸਲ ਦੇ ਵਿੱਚ। ਕਿਸਾਨ ਵੀਰੋ, ਅਜੇ ਫਸਲ ਦੇ ਵਿੱਚ ਜਿੰਨੀਆਂ ਕੁ ਫਸਲਾਂ ਵਿਜ਼ਿਟ ਕੀਤੀਆਂ ਨੇ, ਜਿੰਨੇ ਕੁ ਖੇਤ ਦੇਖੇ ਆ ਵੱਖ-ਵੱਖ ਥਾਵਾਂ 'ਤੇ ਜਾ ਕੇ, ਤਾਂ ਕਿਤੇ ਕੋਈ ਅਜੇ ਬਿਮਾਰੀ ਦਾ ਹਮਲਾ ਨਜ਼ਰ ਨਹੀਂ ਆਇਆ ਉੱਲੀ ਰੋਗ ਦਾ। ਦੂਸਰੀ ਗੱਲ ਇਹ ਹੈ ਕਿ ਜਿਹੜੀਆਂ ਕੁਝ ਰੋਗਾਂ ਵਾਸਤੇ ਆਪਾਂ ਸਪਰੇਅ ਕਰਨੀ ਹੁੰਦੀ ਆ, ਉਹਨਾਂ ਦੀ ਰੋਕਥਾਮ ਵਾਸਤੇ ਝੋਨੇ ਦੀ ਫਸਲ ਦੇ ਵਿੱਚ, ਤਾਂ ਉਹ ਆਪਾਂ ਕਰਨੀ ਹੁੰਦੀ ਸਪਰੇਅ ਮੁੱਖ ਤੌਰ 'ਤੇ ਫਸਲ ਜਦੋਂ ਗੋਭ 'ਚ ਆਉਂਦੀ ਹੈ, ਜਿਹੜੀਆਂ ਕਿ ਸਿਫਾਰਸ਼ਾਂ ਨੇ PAU Ludhiana ਦੀਆਂ, ਅਤੇ ਆਪਾਂ ਵੀ ਪਹਿਲਾਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ। ਸੋ ਜਿਹੜੇ ਮੁੱਖ ਰੋਗ ਆਉਂਦੇ ਆ ਝੋਨੇ ਦੀ ਫਸਲ ਦੇ ਵਿੱਚ, ਕਿਉਂਕਿ ਡਿਟੇਲ ਵਾਈਜ਼ ਮੈਂ ਇੱਕ ਦੋ ਦਿਨਾਂ 'ਚ ਸ਼ੁਰੂ ਕਰ ਦੇਣਾ, ਕਿਉਂਕਿ ਅਜੇ ਸਮਾਂ ਨਹੀਂ ਹੈ, ਤਾਂ ਕਰਕੇ ਮੈਂ ਵੀਡੀਓ ਨਹੀਂ ਅਪਲੋਡ ਕੀਤੀ ਸੀ। ਤਾਂ ਜਿਹੜਾ ਮੁੱਖ ਰੋਗ ਆਉਂਦਾ, ਜਿਵੇਂ ਸ਼ੀਥ ਬਲਾਈਟ ਹੈ ਝੋਨੇ ਦੀ ਫਸਲ ਦੇ ਵਿੱਚ, ਤਣੇ ਦੁਆਰੇ ਪੱਤੇ ਦਾ ਝੁਲਸ ਰੋਗ, ਜਾਂ ਫਾਲਸ ਮੱਟ ਹੈ, ਝੂਠੀ ਕਾਂਗਿਆਰੀ ਜਿਹਨੂੰ ਹਲਦੀ ਰੋਗ ਤੁਸੀਂ ਕਹਿ ਦਿੰਦੇ ਆ, ਆਪਾਂ ਗਟੋਲੀ ਕਹਿ ਦਿੰਦੇ ਆ, ਜਾਂ ਬਰਾਊਨ ਸਪੋਟ ਭੂਰੇ ਧੱਬਿਆਂ ਦਾ ਰੋਗ, ਜਾਂ ਬਲਾਸਟ ਜਿਹੜੀ ਨੈਕ ਬਲਾਸਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਜਿਹੜੀ ਉੱਤੋਂ ਮੁੰਜਰ ਟੁੱਟ ਜਾਂਦੀ ਹੈ, ਭਰੜ ਰੋਗ ਜਿਹਦੇ ਵਿੱਚ ਮੁੰਜਰਾਂ ਹੇਠਾਂ ਨੂੰ ਝੁਕ ਜਾਂਦੀਆਂ ਨੇ, ਤਾਂ ਜਾਂ ਫਿਰ ਸ਼ੀਥ ਰੋਟ, ਤਣੇ ਦੁਆਰੇ ਪੱਤੇ ਦਾ ਗਲਣਾ। ਇਹ ਵੀ ਪਿਛਲੇ ਸਾਲ ਕਾਫੀ ਥਾਵਾਂ 'ਤੇ ਦੇਖਿਆ ਸੀ ਕਿ ਸਾਰਾ ਪੱਤਾ ਜਿਹੜਾ ਹੈਗਾ ਉਹ ਦਾਗੀ ਹੋ ਜਾਂਦਾ, ਤਾਂ ਤੱਕ ਕਈ ਵਾਰ ਮੁੰਜਰ 'ਤੇ ਵੀ ਆ ਜਾਂਦੇ ਆ ਦਾਗ। ਤਾਂ ਜਿਹੜੀਆਂ ਫਸਲਾਂ ਦੀ ਰੋਕਥਾਮ, ਇਹਨਾਂ ਦੇ ਵਿੱਚ ਬਿਮਾਰੀਆਂ ਦੀ ਰੋਕਥਾਮ ਵਾਸਤੇ, ਜਿਵੇਂ ਝੂਠੀ ਕਾਂਗਿਆਰੀ ਆ, ਫਾਲਸਮਾ ਗਟੋਲੀ ਆ, ਜਾਂ ਜਿਹੜੀ ਇਹ ਜਿਹੜੀ ਬਲਾਸਟ ਹੈ, ਨੈਕ ਬਲਾਸਟ ਹੈ, ਜਾਂ ਆਪਣੀ ਲੀਫ ਬਲਾਸਟ ਹੈ, ਤਾਂ ਇਹਦੇ ਵਾਸਤੇ ਆਪਾਂ ਸਪਰੇਅ ਕਰਨੀ ਹੁੰਦੀ ਹੈ ਜਦੋਂ ਫਸਲ ਗੋਭ 'ਚ ਹੁੰਦੀ ਹੈ ਜਾਂ ਤਣੇ ਦੁਆਲੇ ਪੱਤੇ ਦਾ ਗਲਣਾ, ਸ਼ੀਥ ਰੋਟ। ਤਾਂ ਮੇਰਾ ਖਿਆਲ ਵੀ ਜਿਹੜੀ ਫਸਲ, ਜਿਹੜਾ ਆਪਾਂ ਝੋਨਾ ਜਿੱਥੇ ਬਹੁਤਾ ਅਗੇਤਾ ਨਹੀਂ ਲਾਇਆ, ਅਜੇ ਫਸਲ ਜਿਹੜੀ ਹੈਗੀ ਗੋਭ 'ਚ ਆਉਣੀ ਆ, ਅਜੇ ਟਾਈਮ ਆਉਣਾ, ਇਹਦੇ ਬਾਰੇ ਆਪਾਂ ਡਿਟੇਲ 'ਚ ਜਾਣਕਾਰੀਆਂ ਆਉਣ ਵਾਲੇ ਸਮੇਂ 'ਚ ਸਾਂਝੀਆਂ ਕਰਦੇ ਰਵਾਂਗੇ। ਜਿੱਥੇ ਕੋਈ ਅਗੇਤੀ ਫਸਲ ਲਾਈ ਹੈ, ਕਿਉਂਕਿ ਜਿਹੜਾ ਸ਼ੀਥ ਬਲਾਈਟ ਹੈ ਇਹ ਕਈ ਵਾਰ ਆਮ ਤੌਰ 'ਤੇ ਪਹਿਲਾਂ ਆਉਂਦਾ ਹੁੰਦਾ, ਜਦੋਂ ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰਹਿੰਦਾ ਤਾਂ ਪਾਣੀ ਦੀ ਸਤ੍ਹਾ ਤੋਂ ਉੱਪਰ ਜਿਹੜੇ ਦਾਗ ਪੈ ਜਾਂਦੇ ਸ਼ੀਥ ਬਲਾਈਟ ਦੇ। ਤਾਂ ਇਹਦੇ ਵਾਸਤੇ ਆਪਾਂ ਜਿਹੜੀਆਂ ਹੈਗੀਆਂ ਜਾੜ ਮਾਰਨ ਸਮੇਂ ਆਉਂਦਾ ਤਾਂ ਨਿਸ਼ਾਨੀਆਂ ਨਜ਼ਰ ਆਉਣ 'ਤੇ ਸਪਰੇਅ ਕਰਨੀ ਆ, ਜਾਂ ਉਹ ਤੋਂ ਬਾਅਦ ਜਿਹੜੀ ਹੈਗੀ 15 ਦਿਨ 'ਤੇ ਰਿਪੀਟ ਕਰ ਸਕਦੇ ਹਾਂ। ਕਾਫੀ ਸਾਰੇ ਉੱਲੀ ਨਾਸ਼ਕ ਆਉਂਦੇ ਆ, ਜਿਹਦੇ ਵਿੱਚ ਬਾਏ ਨੇਮ PAU Ludhiana ਵੱਲੋਂ ਰਿਕਮੈਂਡ ਕੀਤੇ ਗਏ ਪਲਸਰ ਹੈ, ਗਲੀਲੀਓ ਵੇ ਹੈ, ਐਪਿਕ ਹੈ, ਐਮਿਸਟਾਰ ਟੋਪ ਹੈ, ਟੈਬੂਕੋਨਾਜ਼ੋਲ ਹੈ, ਜਾਂ ਮੌਨਸਰਨ ਹੈ, ਨੈਟੀਵੋ ਹੈ, ਜਾਂ ਪ੍ਰੋਪੀਕੋਨਾਜ਼ੋਲ ਟਿਲਟ ਹੈ, ਜਾਂ ਐਮਿਸਟਾਰ ਟੋਪ ਹੈ। ਬਹੁਤ ਸਾਰੇ ਉੱਲੀ ਨਾਸ਼ਕ ਨੇ। ਇਹ ਆਪਾਂ ਗਰੁੱਪ ਅਦਲ ਬਦਲ ਕੇ ਕਰਨੇ ਹੁੰਦੇ ਆ।
ਅਤੇ ਜਿਹੜੇ ਉੱਲੀ ਨਾਸ਼ਕ ਹੈ ਇਕੱਲੇ ਇਕੱਲੇ ਬਾਰੇ ਜਾਂ ਟੈਕਨੀਕਲ ਬਾਰੇ ਵੀ ਆਪਾਂ ਜਾਣਕਾਰੀ ਆਉਣ ਵਾਲੇ ਸਮੇਂ 'ਚ ਸ਼ੁਰੂ ਕਰਦੇ ਜਿਹੜੇ ਹੈਗੇ ਕਰਦੇ ਰਵਾਂਗੇ ਤੁਹਾਡੇ ਨਾਲ। ਫਾਲਸ ਮੜ ਜਾਂ ਝੂਠੀ ਕਾਂਗਿਆਰੀ ਜਾਂ ਗਟੋਲੀ ਹਲਦੀ ਰੋਗ ਬਾਰੇ ਕਿਸਾਨ ਵੀਰ ਜ਼ਿਆਦਾ ਪੁੱਛਦੇ ਹੁੰਦੇ ਆ। ਇਹ ਵੀ ਕਿਸਾਨ ਵੀਰੋ ਆਪਾਂ ਜਦੋਂ ਫਸਲ ਗੋਭ 'ਚ ਆਉਂਦੀ ਉਦੋਂ ਸਪਰੇਅ ਕਰਨੀ ਆ, ਜਿਹਦੇ ਵਿੱਚ ਆਪਾਂ ਮੁੱਖ ਤੌਰ 'ਤੇ ਗਲੀਲੀਓ ਹੋਵੇ, ਜਿਹਦੇ ਵਿੱਚ ਪਿਕੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ ਹੁੰਦਾ 400 ml, ਇਹ ਕਰ ਸਕਦੇ ਹਾਂ, ਜਾਂ ਆਪਾਂ ਕੋਸਾਈਡ ਆ, ਕਾਪਰ ਹਾਈਡਰੋਕਸਾਈਡ ਕੋਸਾਈਡ 500 ਗ੍ਰਾਮ 46 DF ਕੋਸਾਈਡ ਨਾਂ 'ਤੇ ਆਉਂਦਾ, ਕਾਪਰ ਹਾਈਡਰੋਕਸਾਈਡ ਟੈਕਨੀਕਲ ਹੈ, 500 ਗ੍ਰਾਮ ਇਹਦੀ ਆਪਾਂ ਸਪਰੇਅ ਕਰ ਸਕਦੇ ਹਾਂ ਜਦੋਂ ਫਸਲ ਗੋਭ 'ਚ ਆਉਂਦੀ ਹੈ। ਗੋਭ 'ਚ ਕਦੋਂ ਆਉਂਦੀ? ਜਦੋਂ ਫਸਲ ਦੇ ਥੱਲੇ ਜਿਹੜਾ ਪਾਈਪ ਦੇ ਵਿੱਚ, ਤਣੇ ਦੇ ਵਿੱਚ ਜਿਹੜੀ ਹੈਗੀ ਹੈ ਛੋਟੀ ਜਿਹੀ ਮੁੰਜਰ ਬਣਨੀ ਸ਼ੁਰੂ ਹੋ ਜਾਂਦੀ, ਪਾਈਪ ਫੁੱਲ ਜਾਂਦੀ, ਮੁੰਜਰ ਅਜੇ ਬਾਹਰ ਨਹੀਂ ਆਈ। ਜਦੋਂ ਫਸਲ ਗੋਭ 'ਚ ਆਉਂਦੀ ਆ ਤਾਂ ਉਹ ਸਮਾਂ ਹੁੰਦਾ ਜਦੋਂ ਫਸਲ ਜਿਹੜੀ ਬਿਮਾਰੀਆਂ ਵਾਸਤੇ ਜਿਹੜੀ ਉਹਦੀ ਸਟੇਜ ਹੁੰਦੀ ਆ ਕਿ ਨਾਜ਼ੁਕ ਸਮਾਂ ਹੁੰਦਾ ਕਿ ਉਹ ਸਮੇਂ 'ਤੇ ਬਿਮਾਰੀ ਦੇ ਸਪੋਰ ਆ ਜਿਹੜੇ ਫਸਲ ਦੇ ਵਿੱਚ ਜਰਮੀਨੇਟ ਕਰ ਸਕਦੇ ਜਾਂ ਮੁੰਜਰਾਂ ਦੇ ਜਿਹੜੇ ਰੋਗ ਆ ਜਿਹੜੇ ਬੀਜ ਰਾਹੀਂ ਫੈਲਦੇ ਆ ਉਹ ਵੀ ਜਿਹੜੇ ਆ ਸਕਦੇ ਆ, ਕਿਉਂਕਿ ਮੁੱਖ ਤੌਰ 'ਤੇ ਦਾਣਿਆਂ ਦੇ ਉੱਤੇ ਜਿਹੜੇ ਰੋਗ ਆਉਂਦੇ ਆ ਜਿਵੇਂ ਗਟੋਲੀ ਰੋਗ ਆ, ਤਾਂ ਇਹ ਉਸ ਟਾਈਮ 'ਤੇ ਹਮਲਾ ਕਰਦੇ ਜਦੋਂ ਫਸਲ ਗੋਭ 'ਚ ਹੁੰਦੀ ਆ ਅਤੇ ਉਸ ਟਾਈਮ ਹੀ ਆਪਾਂ ਜਿਹੜੇ ਹੈਗੇ ਆ ਉੱਲੀ ਨਾਸ਼ਕ ਉਹ ਸਪਰੇਅ ਕਰਨੇ ਹੁੰਦੇ ਆ। ਅਜੇ ਸਮਾਂ ਨਹੀਂ ਹੈਗਾ, ਇੱਕ ਦੋ ਦਿਨਾਂ ਦੇ ਵਿੱਚ ਆਪਾਂ ਡਿਟੇਲ 'ਚ ਜਾਣਕਾਰੀ ਇਕੱਲੇ ਇਕੱਲੇ ਰੋਗ ਬਾਰੇ ਸ਼ੁਰੂ ਕਰ ਦਿਆਂਗੇ। ਜਿਹੜੇ ਕੋਈ ਹਲਦੀ ਰੋਗ ਬਾਰੇ ਕਿਸਾਨ ਵੀਰਾਂ ਨੇ ਪੁੱਛਿਆ, ਗਲੀਲੀਓ ਹੋਵੇ ਜਾਂ ਆਪਾਂ ਕੋਸਾਈਡ ਆ ਜਿਹੜੀ ਉਹ ਗੋਭ 'ਚ ਕਰਨੀ ਆ, ਪਹਿਲਾਂ ਸਪਰੇਅ ਕਰਨੀ ਆ। ਜਦੋਂ ਫਸਲ ਦੇ ਵਿੱਚ ਉੱਲੀ ਰੋਗ ਆ ਗਿਆ ਫਿਰ ਤਾਂ ਕਾਫੀ ਨੁਕਸਾਨ ਉਦੋਂ ਤੱਕ ਕਰ ਚੁੱਕਿਆ ਹੁੰਦਾ ਜਦੋਂ ਤੱਕ ਨਿਸ਼ਾਨੀਆਂ ਉਹਦੀਆਂ ਨਜ਼ਰ ਆਉਂਦੀਆਂ। ਇਹ ਆਪਾਂ ਸਮੇਂ ਸਿਰ ਜਿਹੜੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਅਜੇ ਕਾਹਲ ਨਾ ਕਰੋ, ਅਜੇ ਸਪਰੇਆਂ ਦੀ ਕਾਹਲ ਨਾ ਕਰੋ, ਅਜੇ ਸਮਾਂ ਨਹੀਂ ਹੈਗਾ। ਇੱਕ ਦੋ ਦਿਨ 'ਚ ਹੀ ਆਪਾਂ ਡਿਟੇਲ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਜਿਹੜੀ ਹੈਗੀ ਆ ਸਾਂਝੀ ਕਰ ਦਿਆਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਇਹਨਾਂ ਜਿਹੜਾ ਹੈਗਾ ਧਿਆਨ ਨਾਲ ਜਿਹੜਾ ਗੱਲਾਂ ਸੁਣਨ ਲਈ ਬਹੁਤ ਸ਼ੁਕਰੀਆ ਜੀ।